ਨੌਕਰੀ ਚਲੀ ਗਈ ਨਾ, ਹੋਰ ਮਿਲ ਜੂਗੀ। ਜੇ ਘਰ ਟੁੱਟ ਗਿਆ ਨਾ, ਹੋਰ ਬਣਾ ਲਓਗੇ। ਜ਼ਮੀਨ ਵਿਕ ਗਈ, ਜ਼ਮੀਨ ਵੀ ਹੋਰ ਲੈ ਲਓਗੇ। ਪਰ ਜੇ ਮਾਂ ਪਿਓ ਚਲਿਆ ਗਿਆ ਨਾ, ਉਹ ਦੁਬਾਰੇ ਨਹੀਂ ਆਉਂਦਾ। ਬਹੁਤ ਕੀਮਤੀ ਹੈ। ਪੂਰੀ ਦੁਨੀਆ ਦੇ ਵਿੱਚ ਜਿੰਨੀਆਂ ਮਹਿੰਗੀਆਂ ਚੀਜ਼ਾਂ ਨੇ, ਸੋਨੇ, ਚਾਂਦੀ, ਹੀਰੇ, ਮੋਤੀ, ਜਿੰਨੀਆਂ ਮਹਿੰਗੀਆਂ ਗੱਡੀਆਂ ਨੇ, ਉਹ ਸਾਰੀਆਂ ਵੇਚ ਕੇ ਜਿੰਨੀ ਧਨ ਦੌਲਤ ਇਕੱਠੀ ਹੁੰਦੀ ਹੈ, ਸਾਰਾ ਪੈਸਾ ਲਿਆ ਕੇ ਤੱਕੜੀ ਦੇ ਇੱਕ ਪੱਲੜੇ 'ਚ ਰੱਖ ਦਿਓ ਤੇ ਦੂਜੇ ਪੱਲੜੇ 'ਚ ਤੱਕੜੀ ਦੇ 'ਚ ਨਾ ਤੁਹਾਡੀ ਜਿਹੜੀ 60-70 ਸਾਲ ਦੀ ਬੁੱਢੀ ਮਾਂ ਗੀ, ਉਹਨੂੰ ਬਿਠਾ ਦਿਓ ਤੇ ਮਾਂ ਵਾਲਾ ਪੱਲੜਾ ਭਾਰੀ ਹੋਊਗਾ, ਕਿਉਂਕਿ ਮਾਂ ਦੀ ਰੀਸ ਪੈਸਾ, ਧਨ, ਦੌਲਤ ਕੁਛ ਨਹੀਂ ਕਰ ਸਕਦਾ। ਇੱਕ ਗੱਲ ਹੋਰ ਦੱਸਦਾ, ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਨਾ, ਤਾਂ ਮਾਂ ਪਿਓ ਦੇ ਜਿਉਂਦੇ ਜੀ ਹੋ ਜਿਓ। ਜੇ ਚਲੇ ਗਏ ਨਾ ਦੁਨੀਆ ਤੋਂ, ਤੇ ਤੁਸੀਂ ਸੋਚਦੇ ਹੋ ਬਾਅਦ 'ਚ ਅਸੀਂ ਕਾਮਯਾਬ ਹੋ ਕੇ ਜ਼ਿੰਦਗੀ ਦੀਆਂ ਸਾਰੀਆਂ ਚੀਜ਼ਾਂ ਹਾਸਲ ਕਰ ਲਾਂਗੇ, ਸਾਰੀਆਂ ਖੁਸ਼ੀਆਂ ਹਾਸਲ ਕਰ ਲਾਂਗੇ। ਯਾਦ ਰੱਖਿਓ, ਜਿੰਨਾ ਮਰਜ਼ੀ ਪੈਸਾ ਜੋੜ ਲਿਓ, ਇਹਨਾਂ ਦੇ ਜਾਣ ਤੋਂ ਬਾਅਦ ਸਭ ਕੁਝ ਹੁੰਦੇ ਹੋਏ ਵੀ ਸਭ